ਫਸਟ ਆਫ ਆਲ ਦਰਸ਼ਕਾਂ ਨੂੰ ਇਹ ਦੱਸੋ ਕਿ ਕਿਵੇਂ ਵੇਖਦੇ ਹੋ ਜੋ ਭਾਰਤ ਵੱਲੋਂ ਪਹਿਲਗਾਮ ਦੇ ਅੱਤਵਾਦੀ ਹਮਲੇ ਤੋਂ ਬਾਅਦ ਇਹ Operation Sindoor ਦੇ ਜ਼ਰੀਏ ਜਵਾਬੀ ਕਾਰਵਾਈ ਕੀਤੀ ਗਈ ਹੈ?
ਦੇਖੋ ਜੀ, ਉਹ ਟੈਰਰਿਜ਼ਮ ਇੰਨਾ ਫੈਲਾ ਰੱਖਿਆ ਸੀ ਪਾਕਿਸਤਾਨ ਨੇ ਲਗਾਤਾਰ, ਇਹ ਛੇਵਾਂ ਪੰਜਵਾਂ ਛੇਵਾਂ ਹਮਲਾ ਹੈ ਜਿਹਦੇ 'ਚ ਪਾਕਿਸਤਾਨ ਨੂੰ ਦੱਸਣ ਤੋਂ ਬਾਅਦ ਵੀ ਉਹਨਾਂ ਨੇ ਟੈਰਰਿਸਟ ਦੇ ਅਗੇਂਸਟ ਕੋਈ ਐਕਸ਼ਨ ਨਹੀਂ ਲਿਆ।
ਜੀ
ਆਹ ਤਾਂ ਸਿੱਧਾ ਪਹਿਲਗਾਮ ਜੋ ਹੈ, ਉਹਨਾਂ ਨੇ ਟੂਰਿਸਟ ਜੋ ਹੈ, ਆਮ ਆਮ ਲੋਕ, ਉਹਨਾਂ ਨੂੰ ਹੀ ਛੱਬੀ ਆਦਮੀ ਜੋ ਹੈ ਉਹਨਾਂ ਨੂੰ ਮਰਡਰ ਕੀਤਾ ਉਹਨਾਂ ਨੇ।
ਜੀ
ਜਿਹੇ ਜਿਹੇ ਸੁਨੇਹੇ ਭੇਜ ਦਿੱਤੇ ਵੀ ਉਹਨਾਂ ਨੇ ਚੁਣ ਚੁਣ ਕੇ ਜੋ ਹਿੰਦੂ ਸੀ ਉਹ ਮਾਰੇ। ਹਿੰਦੂ ਮੁਸਲਮਾਨ ਦਾ ਝਗੜਾ, ਜਿਵੇਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਚੀਫ ਜੋ ਚੀਫ ਆਫ ਆਰਮੀ ਸਟਾਫ ਨੇ ਕਿਹਾ ਸੀ, ਹਮ ਹਿੰਦੂ ਹੈ, ਹਮ ਮੁਸਲਮਾਨ ਹੈ, ਉਹ ਹਿੰਦੂ ਹੈ, ਹਮਾਰਾ ਟੂ ਨੇਸ਼ਨ ਥਿਉਰੀ ਹੈ।
ਜੀ
ਤਾਂ ਉਹ ਗੱਲ ਜਦ ਚਲਾਈ ਸੀ ਤਾਂ ਉਹ ਜਿਹੜੀ ਗੱਲ ਹੈ ਉਸੇ ਨੂੰ ਇੱਕ ਤਰ੍ਹਾਂ ਦਾ ਪ੍ਰੂਵ ਕੀਤਾ ਇਹਨਾਂ ਟੈਰਰਿਸਟ ਨੇ ਕਿ ਮੋਦੀ ਨੇ ਜਿਹੜਾ ਪਲਾਨ ਕੀਤੀ ਸੀ, ਸਾਰੇ ਡਿਫੈਂਸ ਸਰਵਿਸਿਜ਼ ਨੂੰ ਕਿਹਾ ਸੀ ਕਿ ਤੁਹਾਨੂੰ ਇਹਨਾਂ ਟੈਰਰਿਸਟਾਂ ਨੂੰ ਖਤਮ ਕਰਨ ਦਾ ਖੁੱਲ੍ਹੀ ਛੁੱਟੀ ਹੈ, ਔਰ ਉਹਨਾਂ ਨੇ ਖੁੱਲ੍ਹੀ ਛੁੱਟੀ ਦਾ ਠੀਕ ਫਾਇਦਾ ਉਠਾਇਆ।
ਜੀ
ਉਸ ਟਾਈਮ ਦੇ ਉੱਤੇ ਹਮਲਾ ਕੀਤਾ ਜਦ ਲੋਕ ਇਹ ਨਹੀਂ ਐਕਸਪੈਕਟ ਕਰਦੇ ਸੀ ਕਿ ਹਮਲਾ ਹੋਏਗਾ। ਰਾਤ ਦੇ ਇੱਕ ਪਚਵੰਜਾ ਦੇ ਉੱਤੇ ਹਮਲਾ ਇਹਨਾਂ ਨੇ ਕੀਤਾ ਤੇ ਉਹਨਾਂ ਅੱਡਿਆਂ ਨੂੰ ਨੇਸਤੇ ਨਬੂਦ ਕੀਤਾ, ਖਤਮ ਕੀਤਾ ਬੁਰੀ ਤਰ੍ਹਾਂ ਮਿਸਾਈਲਾਂ ਦੇ ਨਾਲ, ਜੋ ਖਾਸ ਕਰਕੇ ਰਫਾਲੇ ਦੀਆਂ ਮਿਸਾਈਲਾਂ ਸੀ ਬੜੀਆਂ, ਖਾਸ ਕਰਕੇ ਮਿਸਾਈਲਾਂ ਸੀ, ਉਹਨਾਂ ਦੇ ਨਾਲ ਅਟੈਕ ਕਰਕੇ ਉਹਨਾਂ ਨੂੰ ਡਿਸਟਰੋਏ ਕੀਤਾ।
ਜੀ।
ਪਾਕਿਸਤਾਨ ਹੁਣ ਬੌਖਲਾਇਆ ਹੋਇਆ ਹੈ ਔਰ ਇਹ ਸੋਚਦਾ ਹੈ ਕਿ ਇਹਦਾ ਅਸੀਂ ਕੀ ਬਦਲਾ ਲਈਏ। ਉਹਨੂੰ ਇਹ ਸੋਚਦਾ ਸੋਚਣਾ ਚਾਹੀਦਾ ਹੈ ਕਿ ਨਾ ਤਾਂ ਅਸੀਂ ਕੋਈ ਮਿਲਟਰੀ ਟਾਰਗੇਟ ਕੀਤਾ ਹੈ, ਟਾਰਗੇਟ ਉੱਤੇ ਨੁਕਸਾਨ ਕੀਤਾ ਕਿਸੇ ਦਾ, ਤੇ ਨਾ ਹੀ ਅਸੀਂ ਜੋ ਹੈ ਕਿਸੇ ਸਿਵਲੀਅਨ ਦਾ ਨੁਕਸਾਨ ਕੀਤਾ।
ਜੀ
ਕਦੇ ਉਹ ਸੋਚਣਗੇ ਕਿ ਅਸੀਂ ਸਾਰੇ ਟੈਰਰਿਜ਼ਮ ਖਤਮ ਕਰੀਏ, ਇਹਦੇ ਨਾਲ ਤਾਂ ਉਹਨਾਂ ਦੀ ਭਲਾਈ ਹੈ।
ਜੀ
ਜੇ ਉਹ ਨਹੀਂ ਕਰਨਗੇ ਤਾਂ ਦੇਖੋ, ਅਸੀਂ ਜੇ ਸੌ ਦੇ ਕਰੀਬ ਤਾਂ ਮਾਰਤਾ, ਇੱਕ ਹਜ਼ਾਰ ਦੇ ਕਰੀਬ ਹੈਗੇ ਆ ਇਹ ਹਾਲੇ ਵੀ ਉੱਥੇ ਜਿਹੜੇ ਟ੍ਰੇਨਿੰਗ ਕਰਦੇ।
ਜੀ ਜੀ
ਤੋ ਇੰਡੀਆ ਨੇ ਤਾਂ ਤਹਈਆ ਕੀਤਾ ਹੋਇਆ ਕਿ ਖਤਮ ਕਰਨੇ ਆ।
ਕਰਨਲ ਸਾਹਿਬ, ਅੱਗੇ ਕੀ ਹੋ ਸਕਦਾ? ਹੁਣ ਜਿਵੇਂ ਭਾਰਤ ਨੇ Operation Sindoor ਚਲਾਇਆ, ਕੀ ਹੁਣ ਪਾਕਿਸਤਾਨ ਵੀ ਹਮਲਾ ਕਰ ਸਕਦਾ, ਜਵਾਬੀ ਕਾਰਵਾਈ ਕਰ ਸਕਦਾ? ਕੀ ਕੈਪੇਬਲ ਹੈ ਪਾਕਿਸਤਾਨ ਇੰਡੀਆ ਦੇ ਨਾਲ ਲੜਨ ਦੇ ਲਈ?
ਵੱਡੇ ਅਟੈਕ ਦੇ ਤਾਂ ਨਾਲ ਹਿੰਮਤ ਨਹੀਂ ਹੈ, ਪੰਜ ਪੰਜ ਦਿਨ ਦਾ ਮਿਸ਼ਨ ਉਹਨਾਂ ਦਾ, ਤੇ ਉਹ ਤਾਂ ਕੁਝ ਕਰ ਨਹੀਂ ਸਕਦਾ।
ਜੀ ਜੀ ਜੀ
ਤੇ ਮੈਨੂੰ ਨਹੀਂ ਲੱਗਦਾ ਅਗਰ ਚੀਨ, ਜਿਵੇਂ ਹੁਣ ਚੀਨ ਵੀ ਬਾਰਡਰ ਦੇ ਉੱਤੇ ਥੋੜ੍ਹੀ ਮੋਟੀ ਐਕਸਰਸਾਈਜ਼ ਕਰ ਰਿਹਾ, ਉਹਨਾਂ ਨੂੰ ਹੱਲਾਸ਼ੇਰੀ ਦੇ ਰਿਹਾ, ਤੇ ਉਹ ਹੋ ਸਕਦਾ ਕਸ਼ਮੀਰ ਦੇ ਵਿੱਚ ਥੋੜ੍ਹੀ ਮੋਟੀ ਕੋਈ ਘਟਨਾ ਕਰਨ।
ਜੀ
ਅਗਰ ਇੱਕ ਜੰਗ ਸ਼ੁਰੂ ਹੋ ਜਾਂਦੀ ਹੈ ਨਾ, ਉਹਨੂੰ ਰੋਕਣਾ ਬੜਾ ਔਖਾ ਹੁੰਦਾ।
ਜੀ।
ਤੇ ਉਹ ਹੁਣ ਉਹ ਇਹਦੇ ਬਾਰੇ ਕੀ ਸੋਚਦੇ ਨੇ, ਇਹਦਾ ਸਾਨੂੰ ਨਹੀਂ ਪਤਾ। ਤੇ ਅਸੀਂ ਤੇ ਜੋ ਹੈ ਅਸੀਂ ਬੰਗਲਾਦੇਸ਼ ਵੀ ਲੈ ਲਿਆ ਸੀ ਕਿ ਖਤਮ ਕਰਤਾ ਸੀ।
ਜੀ।
ਮੈਨੂੰ ਪਤਾ ਚੌਦਾਂ ਦਿਨਾਂ ਦੇ ਅਸੀਂ ਬੰਗਲਾ ਅਖੀਰ ਤੱਕ ਪਹੁੰਚ ਗਏ ਸੀ ਤੇ ਹੁਣ ਵੀ ਉਹ ਕੁਛ ਇਹੋ ਜਿਹਾ ਵੱਡੀ ਗੱਲ ਹੋ ਸਕਦੀ ਹੈ।
ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ। Operation Sindoor ਦੇ ਜ਼ਰੀਏ ਨੌ ਅਜਿਹੇ ਅੱਤਵਾਦੀਆਂ ਦੇ ਟਿਕਾਣੇ ਜਿਹੜੇ ਨੇ ਉਹਨਾਂ ਨੂੰ ਤਬਾਹ ਕੀਤਾ ਗਿਆ, ਜਿੱਥੇ ਲਸ਼ਕਰ ਤਾਇਬਾ ਔਰ ਜੈਸ਼ ਏ ਮੁਹੰਮਦ ਦੇ ਅੱਤਵਾਦੀ ਜਿਹੜੇ ਐਕਟਿਵ ਸਨ, ਜਿਨ੍ਹਾਂ ਨੇ ਬੇਸ ਬਣਾਏ ਹੋਏ ਸਨ। ਭਾਰਤੀ ਫੌਜ ਨੇ ਬਰੀਫਿੰਗ ਦੇ ਵਿੱਚ ਦੱਸਿਆ ਕਿ ਅਸੀਂ ਪਾਕਿਸਤਾਨੀ ਫੌਜ ਜਾਂ ਜਿੱਥੇ ਪਾਕਿਸਤਾਨੀ ਫੌਜ ਦੇ ਟਿਕਾਣੇ ਨੇ ਉਹਨਾਂ ਨੂੰ ਨਹੀਂ ਅਸੀਂ ਤਬਾਹ ਕੀਤਾ, ਅਸੀਂ ਸਿਰਫ ਔਰ ਸਿਰਫ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਕੀਤੀ ਹੈ। ਸੋ ਕੀ ਹੋਏਗਾ ਪਾਕਿਸਤਾਨ ਦਾ ਹੁਣ ਜਵਾਬ? ਕਿਉਂਕਿ ਲਗਾਤਾਰ ਕਿਆਸ ਇਹ ਲੱਗ ਰਹੇ ਸਨ ਕਿ ਭਾਰਤ ਵੱਲੋਂ ਹਮਲਾ ਕੀਤਾ ਜਾਏਗਾ ਔਰ ਯੁੱਧ ਦੇ ਆਸਾਰ ਜਿਹੜੇ ਬਣਨਗੇ ਔਰ ਤਣਾਅ ਜਿਹੜਾ ਲਗਾਤਾਰ ਵੱਧ ਰਿਹਾ ਸੀ। ਸੋ ਸਾਡੇ ਨਾਲ ਕਰਨਲ ਡੀਐਸ ਗਰੇਵਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਹੈ ਸਾਰਾ ਇਹ ਜੰਗ ਦਾ ਸਿਨੈਰੀਓ। ਗਰੇਵਾਲ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਸਟ ਆਫ ਆਲ ਦਰਸ਼ਕਾਂ ਨੂੰ ਇਹ ਦੱਸੋ ਕਿ ਕਿਵੇਂ ਵੇਖਦੇ ਹੋ ਜੋ ਭਾਰਤ ਵੱਲੋਂ ਪਹਿਲਗਾਮ ਦੇ ਅੱਤਵਾਦੀ ਹਮਲੇ ਤੋਂ ਬਾਅਦ ਇਹ Operation Sindoor ਦੇ ਜ਼ਰੀਏ ਜਵਾਬੀ ਕਾਰਵਾਈ ਕੀਤੀ ਗਈ ਹੈ?
ਦੇਖੋ ਜੀ, ਉਹ ਟੈਰਰਿਜ਼ਮ ਇੰਨਾ ਫੈਲਾ ਰੱਖਿਆ ਸੀ ਪਾਕਿਸਤਾਨ ਨੇ, ਲਗਾਤਾਰ ਇਹ ਛੇਵਾਂ ਪੰਜਵਾਂ ਛੇਵਾਂ ਹਮਲਾ ਹੈ ਜਿਹਦੇ 'ਚ ਪਾਕਿਸਤਾਨ ਨੂੰ ਦੱਸਣ ਤੋਂ ਬਾਅਦ ਵੀ ਉਹਨਾਂ ਨੇ ਟੈਰਰਿਸਟ ਦੇ ਅਗੇਂਸਟ ਕੋਈ ਐਕਸ਼ਨ ਨਹੀਂ ਲਿਆ, ਜਿਸ ਕਰਕੇ ਭਾਰਤ ਬੜਾ ਦੁਖੀ ਸੀ।
ਜੀ। ਜੀ।
ਔਰ ਆਹ ਤਾਂ ਸਿੱਧਾ ਪਹਿਲਗਾਮ ਜੋ ਹੈ, ਉਹਨਾਂ ਨੇ ਟੂਰਿਸਟ ਜੋ ਹੈ, ਆਮ ਆਮ ਲੋਕ, ਉਹਨਾਂ ਨੂੰ ਹੀ ਛੱਬੀ ਆਦਮੀ ਜੋ ਹੈ ਉਹਨਾਂ ਨੂੰ ਮਰਡਰ ਕੀਤਾ ਉਹਨਾਂ ਨੇ।
ਜੀ,
ਔਰ ਇਹ ਦੇਖ ਜਾਣਦੇ ਵੀ ਹੋਏ ਕਿ ਇਹ ਲੋਕਾਂ ਦਾ ਇਹਦੇ 'ਚ ਕੋਈ ਵੀ ਹੱਥ ਨਹੀਂ, ਨਾ ਇਹ ਕਸ਼ਮੀਰ ਦੇ ਨੇ, ਨਾ ਇਹਨਾਂ ਨੂੰ ਜੋ ਤੁਸੀਂ ਇਹਨਾਂ ਨੂੰ ਤੁਹਾਡਾ ਕੋਈ ਨੁਕਸਾਨ ਹੋਣਾ, ਤੁਹਾਡਾ ਨੁਕਸਾਨ ਕਰਨ ਵਾਲੇ ਨੇ।
ਜੀ।
ਲੇਕਿਨ ਜਿਹੇ ਜਿਹੇ ਸੁਨੇਹੇ ਭੇਜ ਦਿੱਤੇ ਬਈ ਉਹਨਾਂ ਨੇ ਚੁਣ ਚੁਣ ਕੇ ਜੋ ਹਿੰਦੂ ਸੀ ਉਹ ਮਾਰੇ। ਹਿੰਦੂ ਮੁਸਲਮਾਨ ਦਾ ਝਗੜਾ, ਜਿਵੇਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਚੀਫ ਜੋ ਚੀਫ ਆਫ ਆਰਮੀ ਸਟਾਫ ਨੇ ਕਿਹਾ ਸੀ, ਹਮ ਹਿੰਦੂ ਹੈ, ਹਮ ਮੁਸਲਮਾਨ ਹੈ, ਉਹ ਹਿੰਦੂ ਹੈ, ਹਮਾਰਾ ਟੂ ਨੇਸ਼ਨ ਥਿਉਰੀ ਹੈ।
ਜੀ।
ਤਾਂ ਉਹ ਗੱਲ ਜਦ ਚਲਾਈ ਸੀ ਤਾਂ ਉਹ ਜਿਹੜੀ ਗੱਲ ਹੈ ਉਸੇ ਨੂੰ ਇੱਕ ਤਰ੍ਹਾਂ ਦਾ ਪ੍ਰੂਵ ਕੀਤਾ ਇਹਨਾਂ ਟੈਰਰਿਸਟ ਨੇ।
ਜੀ।
ਔਰ ਇਹ ਜੋ ਹੈ ਇਹ ਇੱਕ ਬਹੁਤ ਵੱਡੀ ਗੱਲ ਹੈ ਜਿੱਥੇ ਇਨਸਾਨੀਅਤ ਦਾ ਨੁਕਸਾਨ ਸੀ, ਇਨਸਾਨੀਅਤ ਦਾ ਘਾਣ ਸੀ, ਔਰ ਜਿਸ ਨੂੰ ਐਕਚੁਅਲੀ ਇੰਡੀਆ ਕਹਿਣਾ ਬਰਦਾਸ਼ਤ ਨਹੀਂ ਸੀ ਕਰ ਸਕਦਾ ਕਿਸੇ ਹਾਲਤ ਦੇ ਵਿੱਚ ਵੀ।
ਜੀ।
ਤੇ ਇਸੇ ਕਰਕੇ ਇੰਡੀਆ ਨੇ, ਖਾਸ ਕਰਕੇ ਮੋਦੀ ਨੇ ਜਿਹੜਾ ਪਲਾਨ ਕੀਤੀ ਸੀ, ਸਾਰੇ ਡਿਫੈਂਸ ਸਰਵਿਸਿਜ਼ ਨੂੰ ਕਿਹਾ ਸੀ ਕਿ ਤੁਹਾਨੂੰ ਇਹਨਾਂ ਟੈਰਰਿਸਟਾਂ ਨੂੰ ਖਤਮ ਕਰਨ ਦਾ ਖੁੱਲੀ ਛੁੱਟੀ ਹੈ।
ਜੀ।
ਔਰ ਉਹਨਾਂ ਨੇ ਖੁੱਲੀ ਛੁੱਟੀ ਦਾ ਠੀਕ ਫਾਇਦਾ ਉਠਾਇਆ ਕਿ ਜਿਹੜੇ ਇਹਨਾਂ ਦੇ ਨੌ ਵੱਡੇ ਕੈਂਪ ਸੀਗੇ, ਖਾਸ ਕਰਕੇ ਬਾਰਡਰ ਤੋਂ ਪੱਚੀ ਤੀਹ ਕਿਲੋਮੀਟਰ ਦੇ ਅੰਦਰ ਅੰਦਰ ਸਾਰੇ ਕੈਂਪ ਸੀਗੇ, ਜਿੱਥੋਂ ਪਹਿਲਾਂ ਪਹਿਲਾਂ ਅਟੈਕ ਹੋਏ ਸੀ, ਜਿਵੇਂ ਬੰਬੇ ਦਾ ਅਟੈਕ ਹੋਇਆ, ਪਠਾਨਕੋਟ ਦਾ ਅਟੈਕ ਹੋਇਆ, ਪੁਲਵਾਮਾ ਦਾ ਅਟੈਕ ਹੋਇਆ, ਆ ਜਾਂ ਹੁਣ ਦਾ ਅਟੈਕ ਹੋਇਆ, ਜਿੱਥੇ ਪਲਾਨ ਕੀਤੇ ਗਏ, ਟ੍ਰੇਨ ਕੀਤੇ ਗਏ, ਸਾਰੇ ਉਸ ਇਲਾਕਿਆਂ ਦੇ ਉਹੀ ਅੱਡਿਆਂ ਨੂੰ ਐਲ ਈ ਟੀ ਦਾ ਤੇ ਦੂਜੀਆਂ ਜਿਹੜੀਆਂ ਮੁਜਾਹਿਦੀਨ ਦਾ ਦੂਜੇ ਹੈ ਏਜੰਸੀਜ਼ ਹੈ, ਤੇ ਉਹਨਾਂ ਸਾਰਿਆਂ ਦੇ ਅੱਡਿਆਂ ਦੇ ਉੱਤੇ ਇਹਨਾਂ ਨੇ ਸੋਚ ਸਮਝ ਕੇ ਗਿਣੇ ਮਿੱਥੇ ਟਾਈਮ ਦੇ ਉੱਤੇ ਐਨ ਉਸ ਟਾਈਮ ਦੇ ਉੱਤੇ ਹਮਲਾ ਕੀਤਾ ਜਦ ਲੋਕ ਇਹ ਨਹੀਂ ਐਕਸਪੈਕਟ ਕਰਦੇ ਸੀ ਕਿ ਹਮਲਾ ਹੋਏਗਾ।
ਜੀ, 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 ਜੀ,
ਰਾਤ ਦੇ ਇੱਕ ਪਚਵੰਜਾ ਦੇ ਉੱਤੇ ਹਮਲਾ ਇਹਨਾਂ ਨੇ ਕੀਤਾ ਤੇ ਉਹਨਾਂ ਅੱਡਿਆਂ ਨੂੰ ਨੇਸਤੇ ਨਬੂਦ ਕੀਤਾ, ਖਤਮ ਕੀਤਾ ਬੁਰੀ ਤਰ੍ਹਾਂ ਮਿਸਾਈਲਾਂ ਦੇ ਨਾਲ, ਜੋ ਖਾਸ ਕਰਕੇ ਰਫਾਲੇ ਦੀਆਂ ਮਿਸਾਈਲਾਂ ਸੀ ਬੜੀਆਂ, ਖਾਸ ਕਰਕੇ ਮਿਸਾਈਲਾਂ ਸੀ, ਉਹਨਾਂ ਦੇ ਨਾਲ ਅਟੈਕ ਕਰਕੇ ਉਹਨਾਂ ਨੂੰ ਡਿਸਟਰੋਏ ਕੀਤਾ, ਤਬਾਹ ਕੀਤਾ, ਜਿਹਦੇ ਕਰਕੇ ਪਾਕਿਸਤਾਨ ਹੁਣ ਬੌਖਲਾਇਆ ਹੋਇਆ ਹੈ ਔਰ ਇਹ ਸੋਚਦਾ ਹੈ ਕਿ ਇਹਦਾ ਅਸੀਂ ਕੀ ਬਦਲਾ ਲਈਏ।
ਜੀ,
ਉਹਨੂੰ ਇਹ ਸੋਚਦਾ ਸੋਚਣਾ ਚਾਹੀਦਾ ਹੈ ਕਿ ਨਾ ਤਾਂ ਅਸੀਂ ਕੋਈ ਮਿਲਟਰੀ ਟਾਰਗੇਟ ਕੀਤਾ ਹੈ, ਟਾਰਗੇਟ ਉੱਤੇ ਨੁਕਸਾਨ ਕੀਤਾ ਕਿਸੇ ਦਾ, ਤੇ ਨਾ ਹੀ ਅਸੀਂ ਜੋ ਹੈ ਕਿਸੇ ਸਿਵਲੀਅਨ ਦਾ ਨੁਕਸਾਨ ਕੀਤਾ ਹੈ।
ਜੀ ਬਲਕਿ ਇਹ ਕਾਰਵਾਈ ਜੋ ਭਾਰਤ ਵੱਲੋਂ ਕੀਤੀ ਗਈ ਹੈ ਪਾਕਿਸਤਾਨ ਵੱਲੋਂ ਹੋਣੀ ਚਾਹੀਦੀ ਸੀ, ਕਿਉਂਕਿ ਉਹਨਾਂ ਦੇ ਅੱਤਵਾਦੀਆਂ ਦੇ ਖਿਲਾਫ।
ਇਹ ਪਾਕਿਸਤਾਨ ਨੂੰ ਖੁਦ ਕਰਨਾ ਚਾਹੀਦਾ ਸੀ, ਟੈਰਰਿਸਟਾਂ ਨੂੰ ਖੁਦ ਫੜਨਾ ਚਾਹੀਦਾ ਸੀ।
ਜੀ
ਜਾਂ ਪੰਜ ਵਾਰੀ ਤਾਂ ਹੋ ਚੁੱਕਿਆ ਇਹ, ਇੱਕ ਵਾਰੀ ਵੀ ਉਹਨਾਂ ਟੈਰਰਿਸਟਾਂ ਦੇ ਉੱਤੇ ਜਦ ਉਹਨੂੰ ਦੱਸ ਦਿੱਤਾ ਗਿਆ ਕਿ ਆਹ ਟੈਰਰਿਸਟ ਸ਼ਾਮਲ ਸੀ, ਕੋਈ ਉਹਨਾਂ ਨੇ ਐਕਸ਼ਨ ਨਹੀਂ ਲਿਆ।
ਜੀ,
ਬੰਬੇ ਵਾਲੇ ਦਾ ਦੇਖ ਲਓ, ਉਹ ਹੁਣ ਰਾਣ ਹਾਂ
ਜੀ, ਬਹੁਤ ਨੇ, ਪੁਲਵਾਮਾ ਦੇ ਵਿੱਚ ਹੋਇਆ, ਚਿੱਟੀ ਸਿੰਘਪੁਰਾ ਦੇ ਵਿੱਚ ਹੋਇਆ, ਜਿੱਥੇ ਸਿੱਖਾਂ ਨੂੰ ਮਾਰਿਆ ਗਿਆ।
ਛੱਤੀ ਸੇ ਛੱਤੀ ਮਾਰੇ ਸੀ। ਹਾਂ ਹਾਂ ਤੇ ਕਈ ਇਹੋ ਜਿਹੇ ਮਾਮਲੇ ਆ। ਹੁਣ ਰਾਣਾ ਨੂੰ ਜਦ ਲਿਆਂਦਾ, ਇਹਨਾਂ ਨੂੰ ਡਰ ਹੋ ਗਿਆ ਕਿ ਸਾਰੀ ਸਾਡਾ ਹੀਜ ਪਿਆਜ ਨਾ ਦੱਸ ਦੇਵੇ ਰਾਣਾ, ਤੇ ਉਹ ਤੋਂ ਵੀ ਡਰੇ ਹੋਏ ਸੀਗੇ ਇਹ, ਤੇ ਉਹਨਾਂ ਨੇ ਇਹ ਕਾਰਵਾਈ ਕਰਨ ਦਾ ਕੋਈ ਜੋ ਹੈ ਸ਼ਾਇਦ ਉਹਦੇ ਨਾਲ ਲਿੰਕ ਹੋਵੇ।
ਜੀ, ਜੀ। ਪਰ ਜਿਹੜਾ ਇਹ ਹਿੰਦੂ ਮੁਸਲਿਮ ਦਾ ਨੈਰੇਟਿਵ ਸਿਰਜਿਆ ਜਾ ਰਿਹਾ, ਇਹ ਤੁਸੀਂ ਕਿਵੇਂ ਵੇਖਦੇ ਹੋ ਕਿ ਇਸ ਪਿੱਛੇ ਵੀ ਪਾਕਿਸਤਾਨ ਹੈ ਜਾਂ ਕੋਈ ਹੋਰ ਤਾਕਤ ਹੈ?
ਨਹੀਂ ਨਹੀਂ, ਪਾਕਿਸਤਾਨ ਦੇ ਚੀਫ ਆਫ ਆਰਮੀ ਸਟਾਫ ਨੇ ਖੁਦ ਸਾਰੇ ਆਪਣੇ ਪ੍ਰਾਈਮ ਮਿਨਿਸਟਰ ਵੀ ਉੱਥੇ ਉਹਨਾਂ ਦਾ ਹਾਜ਼ਰ ਸੀ, ਮਿਨਿਸਟਰ ਵੀ ਹਾਜ਼ਰ ਸੀ, ਔਰ ਬਾਹਰ ਦੇ ਜਿੰਨੇ ਵੀ ਬਾਹਰੋਂ ਆਏ ਹੋਏ ਸੀਗੇ ਉਹ ਵੀ ਹਾਜ਼ਰ ਸੀ।
ਜੀ,
ਸਾਰਿਆਂ ਨੂੰ ਸਾਹਮਣੇ ਕਿਹਾ ਸੀਗਾ ਟੂ ਨੇਸ਼ਨ ਥਿਉਰੀ ਦਾ ਕਿ ਉਹ ਉਹ ਹਿੰਦੂ ਨੇ, ਅਸੀਂ ਮੁਸਲਮਾਨ ਹੈ, ਸਾਡੀ ਦੋ ਇਹ ਸਾਡੇ ਜੋ ਵੱਡੇ ਇਹ ਸੋਚ ਸਮਝ ਕੇ ਇਹਨਾਂ ਨੇ ਪਾਕਿਸਤਾਨ ਬਣਾਇਆ ਸੀ ਕਿ ਮੁਸਲਮਾਨਾਂ ਲਈ ਸਭ ਤੋਂ ਸੇਫ ਜਗ੍ਹਾ ਹੈ, ਜਦਕਿ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਜੋ ਟੂ ਨੇਸ਼ਨ ਦੀ ਥਿਉਰੀ ਕਹਿੰਦੇ ਆ ਉਹ ਤਾਂ ਚਾਲੀ ਪਰਸੈਂਟ ਹੈ ਉੱਥੇ, ਸੱਠ ਪਰਸੈਂਟ ਮੁਸਲਮਾਨ ਤਾਂ ਸਾਡੇ ਇੰਡੀਆ ਦੇ ਵਿੱਚ ਹੈ। ਔਰ ਬਾਕੀ ਇਹ ਵੀ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਇਹ ਜੋ ਇਲਾਕਾ ਹੈ ਇਹ ਪਹਿਲਾਂ ਤਾਂ ਪਹਿਲਾਂ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਇਲਾਕਾ ਸੀ ਸਾਰਾ, ਪੰਜਾਬ ਦਾ ਸਿੱਖਾਂ ਦਾ ਇਲਾਕਾ ਸੀਗਾ।
ਜੀ,
ਉਸ ਤੋਂ ਬਾਅਦ ਅੰਗਰੇਜ਼ਾਂ ਦਾ ਇਲਾਕਾ ਰਿਹਾ, ਇਹਨਾਂ ਦਾ ਇਲਾਕਾ ਕਦੋਂ ਹੋ ਗਿਆ?
ਜੀ,
ਤੇ ਇਹ ਪਾਕਿਸਤਾਨ ਜਿਵੇਂ ਕਹਿੰਦੇ ਇਹ ਈਸਟ ਪਾਕਿਸਤਾਨ ਵੈਸਟ ਪਾਕਿਸਤਾਨ ਦੀ ਗੱਲਾਂ ਕਰਦੇ ਸੀ, ਈਸਟ ਪਾਕਿਸਤਾਨ ਤਾਂ ਇਹਨਾਂ ਨੇ ਖੁਆ ਲਿਆ, ਤਰਾਨਵੇਂ ਹਜ਼ਾਰ ਕੈਦੀ ਵੀ ਬਣਵਾ ਲਏ, ਠੀਕ ਹੈ ਨਾ।
ਜੀ, ਜੀ।
ਤੇ ਕੀ ਇੰਨੀ ਫਜ਼ੀਹਤ ਹੋਈ, ਇੰਨਾ ਬੁਰਾ ਹਾਲ ਹੋਇਆ, ਹਾਲੇ ਵੀ ਇਹਨਾਂ ਨੇ ਸਮਝਿਆ ਨਹੀਂ ਹੈ, ਹਾਲੇ ਵੀ ਪੰਗਾ ਲੈਣੋਂ ਨਹੀਂ ਹਟਦੇ। ਜਾਂ ਕਸ਼ਮੀਰ ਦੇ ਵਿੱਚ ਲਗਾਤਾਰ ਭੇਜਦੇ ਰਹੇ, ਕਸ਼ਮੀਰ ਵੀ ਨਹੀਂ ਸਾਰੇ ਇੰਡੀਆ ਦੇ ਵਿੱਚ, ਬੰਬਈ ਭੇਜਿਆ, ਇੱਥੇ ਪਠਾਨਕੋਟ ਭੇਜਿਆ ਤੇ ਆਪਣੇ ਜਿਵੇਂ ਮਾਰਨ ਲੱਗੇ ਛੱਤੀ ਸਿੰਘਪੁਰਾ, ਛੱਤੀ ਸਿੱਖ ਸਰਦਾਰ ਮਾਰੇ ਤੇ ਹਿੰਦੂ ਮੁਸਲਮ ਦਾ ਜੋ ਹੈ ਉੱਥੇ ਦਾ ਸਵਾਲ ਇਹ ਸਿੱਖਾਂ ਨੂੰ ਕਿਉਂ ਵਿੱਚ ਮਾਰਿਆ ਗਿਆ?
ਜੀ,
ਤਾਂ ਇਹ ਇਹਨਾਂ ਦਾ ਇਰਾਦਾ ਕੁਝ ਹੋਰ ਹੈ। ਇਰਾਦਾ ਹੈ ਦਹਿਸ਼ਤ ਫੈਲਾਉਣਾ ਤੇ ਇੱਥੇ ਅਸ਼ਾਂਤੀ ਫੈਲਾਉਣਾ। ਸ਼ਾਂਤੀ ਜਿਹੜੀ ਹੈ ਹੁਣ ਕੁਝ ਚਿਰਾਂ ਬਾਅਦ ਹੋਈ ਹੋਈ ਸੀ ਔਰ ਜੋ ਕਸ਼ਮੀਰ ਹੈ ਹੁਣ ਸ਼ਾਂਤ ਮਾਹੌਲ ਦੇ ਵਿੱਚ ਆ ਗਿਆ ਸੀ, ਉਹਦੇ ਜਰ ਨਹੀਂ ਸਕੇ ਉਹ ਜਿਸ ਲਈ ਕੋਈ ਨਾ ਕੋਈ ਜੋ ਹਲਚਲ ਇਹਨਾਂ ਨੇ ਪਲਾਨ ਕੀਤੀ, I S I the plan ਸੀ ਤੇ ਟ੍ਰੇਨ ਕੀਤੇ ਹੋਏ ਸੀਗੇ ਇਹ, ਖਾਸ ਕਰਕੇ ਬਾਰਡਰ ਦੇ ਨੇੜੇ ਹੀ ਬਹਾਵਲਪੁਰ ਦੇ ਏਰੀਏ ਦੇ ਵਿੱਚ ਤੇ ਹੋਰ ਦੂਜੇ ਏਰੀਏ ਜਿਹੜੇ ਹੈਗੇ ਉੱਥੇ ਉਹਨਾਂ ਦੇ ਉੱਤੇ ਟ੍ਰੇਨ ਕੀਤੇ ਹੋਏ ਸੀ ਇਹ।
ਜੀ,
ਤੋਂ ਪਤਾ ਲੈ ਲਿਆ ਸਾਰਾ ਜਿੱਥੋਂ ਵੀ ਕਿੱਥੋਂ ਕਿਹਨੇ ਟ੍ਰੇਨ ਕੀਤੇ ਸੀ। ਤੇ ਕੀ ਕਦੇ ਉਹ ਸੋਚਣਗੇ ਕਿ ਅਸੀਂ ਸਾਰੇ ਟੈਰਰਿਜ਼ਮ ਖਤਮ ਕਰੀਏ?
ਜੀ,
ਇਹਦੇ ਨਾਲ ਤਾਂ ਉਹਨਾਂ ਦੀ ਭਲਾਈ ਹੈ। ਜੇ ਉਹ ਨਹੀਂ ਕਰਨਗੇ ਤਾਂ ਦੇਖੋ, ਅਸੀਂ ਜੇ ਸੌ ਦੇ ਕਰੀਬ ਤਾਂ ਮਾਰਤਾ, ਇੱਕ ਹਜ਼ਾਰ ਦੇ ਕਰੀਬ ਹੈਗੇ ਆ ਇਹ ਹਾਲੇ ਵੀ ਉੱਥੇ ਜਿਹੜੇ ਟ੍ਰੇਨਿੰਗ ਕਰਦੇ ਨੇ।
ਜੀ, ਜੀ।
ਤੋ ਇੰਡੀਆ ਨੇ ਤਾਂ ਤਹਈਆ ਕੀਤਾ ਹੋਇਆ ਕਿ ਖਤਮ ਕਰਨੇ ਆ, ਇੱਕ ਹੁਕਮ ਹੋ ਗਿਆ ਕਿ ਟੈਰਰਿਜ਼ਮ ਖਤਮ ਕਰਨੇ ਆ।
ਜੀ,
ਤੋ ਉਹ ਆਪਣੇ ਆਪ ਕਿਉਂ ਨਹੀਂ ਖਤਮ ਕਰ ਦਿੰਦੇ, ਆਪਣੇ ਆਪ ਕਿਉਂ ਨਹੀਂ ਜੋ ਹੈ ਹਟਾਉਂਦੇ? ਖਾਸ ਕਰਕੇ ਜਦ ਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਟੈਰਰਿਜ਼ਮ ਜੋ ਉਹਨਾਂ ਦੇ ਗਲ 'ਚ ਪੈ ਗਿਆ ਉਹ, ਹਾਂ।
ਜੀ, ਉਹਨਾਂ ਦੇ ਗਲੇ ਦੀ ਹੱਡੀ ਬਣਿਆ ਆ
ਔਰ ਪਹਿਲਾਂ ਰਸ਼ੀਆ ਤੋਂ ਸ਼ੁਰੂ ਕੀਤਾ ਸੀ ਨਾ ਅਮਰੀਕਾ ਦੀ ਮਦਦ ਕਰਨ ਲਈ, ਤੇ ਲਗਾਤਾਰ ਉਦੋਂ ਸ਼ੁਰੂ ਦਾ ਟੈਰਰਿਜ਼ਮ ਸ਼ੁਰੂ ਕੀਤਾ। ਹੁਣ ਜਿਹੜੇ ਖੁਦ ਇਹਨਾਂ ਦੇ ਵੈਸਟਰਨ ਬਾਰਡਰ ਦੇ ਉੱਤੇ ਅਫਗਾਨਿਸਤਾਨ ਦੇ ਨਾਲ ਨਾਲ ਇੰਨੇ ਧਮਾਕੇ ਹੋ ਰਹੇ, ਹਾਲੇ ਪਰਸੋਂ ਧਮਾਕਾ ਹੋ ਕੇ ਹਟਿਆ ਜਿਹਦੇ ਉਹਨਾਂ ਦੇ ਮਾਰ ਮਾਰਿਆ ਨੇ।
ਜੀ,
ਉਹਨੂੰ ਸਮਝ ਲੈਣਾ ਚਾਹੀਦਾ ਕਿ ਟੈਰਰਿਜ਼ਮ ਤੋਂ ਕਿਨਾਰਾ ਕਰੋ, ਸ਼ਾਂਤੀ ਕਰੋ, ਪ੍ਰੇਮ ਦੇ ਨਾਲ। ਦੇਖੋ, ਉਹਨਾਂ ਦਾ ਬੁਰੀ ਇਕਨੋਮੀ ਬਹੁਤ ਡਾਊਨ ਹੈ, ਉਹਦੇ ਨਾਲ ਵੀ ਬੜਾ ਨੁਕਸਾਨ ਹੋ ਰਿਹਾ ਉਹਨਾਂ ਨੂੰ।
ਜੀ,
ਵੀ ਸ਼ਾਂਤੀ ਕਰੋ, ਪ੍ਰੇਮ ਨਾਲ ਰਹੋ, ਇੰਡੀਆ ਦੇ ਨਾਲ ਚੰਗਾ ਸੰਬੰਧ ਬਣਾਓ ਤਾਂ ਉਹਨਾਂ ਦਾ ਵੀ ਭਲਾ ਹੋ ਜਾਏਗਾ, ਉਹਨਾਂ ਦੀ ਇਕਨੋਮੀ ਸੁਧਰੇਗੀ, ਵਪਾਰ ਵਧੇਗਾ ਤਾਂ ਉਹਨਾਂ ਦਾ ਵੀ ਇੱਜ਼ਤ ਵਧੇਗੀ ਔਰ ਦੁਨੀਆ 'ਚ ਵੀ ਉਹਨਾਂ ਨੂੰ ਜਾਣਨ ਲੱਗਣ। ਹੁਣ ਸਾਰੇ ਉਹਨਾਂ ਨੂੰ ਟੈਰਰ ਟੈਰਰਿਸਟ ਸਟੇਟ ਦੇ ਦੇਖਦੇ ਜਾਣਦੇ ਆ। ਉਹਨਾਂ ਨੂੰ ਜੋ ਹੈ ਇੱਕ ਰੋਗ ਸਟੇਟ ਕਿਹਾ ਗਿਆ ਉਹ ਤੇ ਆਪਣੀ ਯੂ ਐਨ ਓ ਦੇ ਵਿੱਚ।
ਜੀ,
ਉਹ ਐਡਾ ਬੁਰਾ ਨਾਂ ਤਾਂ ਜੋ ਹੈ ਉਹ ਕੁੱਤੇ ਨੂੰ ਵੀ ਕਹਿ ਦਿਓ ਤਾਂ ਉਹ ਵੀ ਜੋ ਹੈ ਉਹ ਵੀ ਬੁਰਾ ਮਨਾਉਂਦਾ।
ਜੀ।
ਇਹ ਤਾਂ ਗਲਤ ਗੱਲ ਹੈ ਨਾ। ਹੁਣ ਇਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਦਾ ਕੋਈ ਧਿਆਨ ਨਹੀਂ ਦਿੱਤਾ ਤੇ ਹੁਣ ਜਦ ਇਹਨਾਂ ਦਾ ਖਾਸ ਕਰਕੇ ਜਿਹੜੇ ਹੁਣ ਸੌ ਦਾ ਕੀਤਾ ਹੈ, ਬਾਕੀ ਨੌ ਸੌ ਦਾ ਵੀ ਕਰਨਾ ਪਏਗਾ, ਨਹੀਂ ਆਪਣੇ ਆਪ ਕਰ ਲੈਣ। ਇਹਦੇ 'ਚ ਹੀ ਉਹਨਾਂ ਦੀ ਭਲਾਈ ਹੈ, ਸਾਡੀ ਭਲਾਈ ਹੈ ਤੇ ਦੁਬਾਰਾ ਸ਼ਾਂਤੀ ਸਾਡੇ ਏਰੀਏ 'ਚ ਰਹੇ, ਉਹਨਾਂ ਦੀ ਸ਼ਾਂਤੀ ਉਹਨਾਂ ਦੇ 'ਚ ਰਹੇ। ਇਹੀ
ਅੱਗੇ ਕਰਨਲ ਸਾਹਿਬ, ਅੱਗੇ ਕੀ ਹੋ ਸਕਦਾ? ਹੁਣ ਜਿਵੇਂ ਭਾਰਤ ਨੇ Operation Sindoor ਚਲਾਇਆ, ਕੀ ਹੁਣ ਪਾਕਿਸਤਾਨ ਵੀ ਹਮਲਾ ਕਰ ਸਕਦਾ, ਜਵਾਬੀ ਕਾਰਵਾਈ ਕਰ ਸਕਦਾ? ਕੀ ਕੈਪੇਬਲ ਹੈ ਪਾਕਿਸਤਾਨ ਇੰਡੀਆ ਦੇ ਨਾਲ ਲੜਨ ਦੇ ਲਈ?
ਵੱਡੇ ਅਟੈਕ ਦੇ ਨਾਲ ਹਿੰਮਤ ਨਹੀਂ ਹੈ। ਪੰਜ ਪੰਜ ਦਿਨ ਦਾ ਮਿਸ਼ਨ ਉਹਨਾਂ ਦਾ ਤੇ ਉਹ ਤਾਂ ਕੁਝ ਕਰ ਨਹੀਂ ਸਕਦਾ।
ਜੀ ਜੀ, ਜੀ।
ਤੇ ਮੈਨੂੰ ਨਹੀਂ ਲੱਗਦਾ ਅਗਰ ਚੀ ਜਿਵੇਂ ਹੁਣ ਚੀਨ ਵੀ ਬਾਰਡਰ ਦੇ ਉੱਤੇ ਥੋੜ੍ਹੀ ਮੋਟੀ ਐਕਸਰਸਾਈਜ਼ ਕਰ ਰਿਹਾ, ਉਹਨਾਂ ਨੂੰ ਹੱਲਾਸ਼ੇਰੀ ਦੇ ਰਿਹਾ, ਤੇ ਉਹ ਹੋ ਸਕਦਾ ਕਸ਼ਮੀਰ ਦੇ ਵਿੱਚ ਥੋੜ੍ਹੀ ਮੋਟੀ ਕੋਈ ਘਟਨਾ ਕਰਨ ਤੇ ਉਹ ਘਟਨਾ ਦੇ ਨਾਲ ਫਾਇਦਾ ਲੈਣ ਵੀ ਅਸੀਂ ਬਦਲਾ ਲੈ ਲਿਆ, ਫਲਾਨਾ ਇਹ ਕਰ ਲਿਆ, ਉਹ ਕਰ ਲਿਆ।
ਜੀ।
ਇਹੋ ਜਿਹੀਆਂ ਘਟਨਾ ਹੋ ਸਕਦੀਆਂ, ਹਮਲਾ ਤਾਂ ਨਹੀਂ ਹੋ ਸਕਦਾ। ਜਿਵੇਂ ਹੁਣ ਸਾਰੇ ਨੈੱਟ ਦਿਖਾ ਰਹੇ ਨੇ ਕਿ ਬਾਰਡਰ ਦੇ ਉੱਤੇ ਕੋਈ ਐਕਟੀਵਿਟੀ ਨਹੀਂ ਹੈ ਆਪਣੇ, ਤੇ ਹੋ ਜਾਏ, ਇਹਦਾ ਮਤਲਬ ਇੱਥੇ ਤਾਂ ਉਹਨਾਂ ਦਾ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਕੋਈ ਇਰਾਦਾ ਹੈ।
ਜੀ। ਜੀ।
ਤੇ ਇਹ ਜੰਮੇ ਜੰਮੂ ਕਸ਼ਮੀਰ ਹੀ ਰਹਿ ਗਿਆ ਫਿਰ, ਉਹਦੇ ਵਿੱਚ ਸ਼ਾਇਦ ਜੋ ਹੈ ਜਿਵੇਂ ਬੰਬਾਰਡਮੈਂਟ ਲਗਾਤਾਰ ਹੋ ਰਹੀ ਹੈ ਬਾਰਡਰ ਦੇ ਉੱਤੇ, ਤਿੰਨ ਕਸ਼ਮੀਰੀ ਮਾਰੇ ਵੀ ਗਏ ਆ ਤੇ ਆਪਣੇ ਜ਼ਖਮੀ ਵੀ ਫੌਜੀ ਹੋਏ ਨੇ ਤੇ ਉਹਨਾਂ ਦੇ ਬੰਦੇ ਵੀ ਮਾਰੇ ਗਏ ਨੇ, ਲਗਾਤਾਰ ਧੂੰਆਂਧਾਰ ਜੋ ਹੈ ਬੰਬਾਰਡਮੈਂਟ ਹੋ ਰਹੀ ਹੈ।
ਜੀ। ਜੀ। ਜੀ।
ਇਸ ਦਾ ਮਤਲਬ ਉਹ ਬੰਬਾਰਡਮੈਂਟ ਕਰਨ ਦਾ ਉਹਨਾਂ ਦਾ ਕੀ ਮਕਸਦ ਹੈ, ਇਹ ਤਾਂ ਹੁਣ ਕੁਝ ਚਿਰ ਬਾਅਦ ਹੀ ਸੋਚਿਆ ਪਤਾ ਲੱਗੇਗਾ। ਲੇਕਿਨ ਥੋੜ੍ਹੀ ਮੋਟੀ ਜੋ ਹੈ ਘਟਨਾ ਕਰਨ ਦੀ ਉਹਨਾਂ ਦੀ ਇੱਛਾ ਜ਼ਰੂਰ ਰਹੇਗੀ ਔਰ ਹੋ ਸਕਦਾ ਹੈ ਉਹ ਮਾਮਲਾ ਵਧਾ ਵੀ ਜਾਣ। ਤੇ ਅਗਰ ਇੱਕ ਜੰਗ ਸ਼ੁਰੂ ਹੋ ਜਾਂਦੀ ਹੈ ਨਾ, ਉਹਨੂੰ ਰੋਕਣਾ ਬੜਾ ਔਖਾ ਹੁੰਦਾ।
ਜੀ।
ਤੇ ਉਹ ਹੁਣ ਉਹ ਇਹਦੇ ਬਾਰੇ ਕੀ ਸੋਚਦੇ ਨੇ ਇਹਦਾ ਸਾਨੂੰ ਨਹੀਂ ਪਤਾ। ਤੇ ਅਸੀਂ ਤੇ ਜੋ ਹੈ ਅਸੀਂ ਬੰਗਲਾਦੇਸ਼ ਵੀ ਲੈ ਲਿਆ ਸੀ ਕਿ ਖਤਮ ਕਰਤਾ ਸੀ, ਮੈਨੂੰ ਪਤਾ ਚੌਦਾਂ ਦਿਨਾਂ ਦੇ ਅਸੀਂ ਬੰਗਲਾ ਅਖੀਰ ਤੱਕ ਪਹੁੰਚ ਗਏ ਸੀ, ਤੇ ਹੁਣ ਵੀ ਉਹ ਕੁਛ ਇਹੋ ਜਿਹਾ ਵੱਡੀ ਗੱਲ ਹੋ ਸਕਦੀ ਹੈ, ਤੇ ਉਹਦੇ ਜ਼ਿਆਦਾ ਮੈਂ ਨਹੀਂ ਕਹਾਂਗਾ ਕੁਛ।
ਜੀ। ਜੀ।
ਤੇ ਸਿਚੁਏਸ਼ਨ ਜੋ ਹੈ ਉਹ ਸਭ ਤੋਂ ਇਸ ਵੇਲੇ ਵੀ ਉਹਨਾਂ ਨੂੰ ਸੰਭਾਲਣ ਦੀ ਹੈ, ਸੋਚਣ ਦੀ ਹੈ, ਤੇ ਐਕਚੁਅਲੀ ਕੁਛ ਨਾ ਕੁਛ ਇਹੋ ਜਿਹਾ ਕਰਨ ਦੀ ਹੈ ਜਿਹਦੇ ਨਾਲ ਲੜਾਈ ਨਹੀਂ, ਪਿਆਰ ਵਧੇ, ਟੈਰਰਿਸਟ ਖਤਮ ਹੋਣ।
ਜੀ।
ਔਰ ਕਿਉਂ ਟੈਰਰਿਸਟ ਅਗਰ ਖਤਮ ਨਹੀਂ ਹੋਣਗੇ ਤਾਂ ਇੰਡੀਆ ਸ਼ਾਂਤੀ ਨਹੀਂ ਬੈਠੇਗਾ।
ਬਿਲਕੁਲ।
ਇਹ ਤਾਂ ਉਹਨਾਂ ਦੀ ਪਹਿਲੀ ਪ੍ਰਾਇਓਰਟੀ ਹੈ।
ਜੀ।
ਔਰ ਖਾਸ ਕਰਕੇ ਆਪਣਾ ਵਰਤਾਓ ਜੋ ਹੈ ਉਹਨੂੰ ਵੀ ਠੀਕ ਕਰਨ, ਮਿਲਣ ਬੈਠਣ ਔਰ ਚੰਗਾ ਹੈ।
ਜਿਵੇਂ ਚਾਈਨਾ ਦਾ ਲਗਾਤਾਰ ਨਾਮ ਲਿੱਤਾ ਜਾ ਰਿਹਾ ਕਿ ਚਾਈਨਾ ਵੀ ਭਾਰਤ ਦੇ ਜਿਹੜੇ ਸਰਹੱਦੀ ਇਲਾਕੇ ਨੇ ਉੱਥੇ ਪ੍ਰੈਕਟਿਸ ਕਰ ਰਿਹਾ ਜਾਂ ਆਪਣੀ ਫੌਜ ਦੀ ਐਕਟੀਵਿਟੀ ਵਧਾ ਰਿਹਾ, ਕੀ ਪਾਕਿਸਤਾਨ ਦੇ ਪਿੱਛੇ ਲੱਗ ਕੇ ਚਾਈਨਾ ਭਾਰਤ ਨਾਲ ਸੰਬੰਧ ਵਿਗਾੜ ਸਕਦਾ?
ਨਹੀਂ, ਕਿਉਂਕਿ ਹੁਣ ਜਿਹੜੀ ਹਿਸਾਬ ਕਿਤਾਬ ਠੀਕ ਚੱਲ ਰਿਹਾ ਉਹਦੇ ਨਾਲ ਮੈਨੂੰ ਨਹੀਂ ਲੱਗਦਾ ਉਹ ਤੋਂ ਜ਼ਿਆਦਾ ਕੋਈ ਹੋਰ ਕਾਰਵਾਈ ਹੋਈ ਚਾਈਨਾ ਵੱਲੋਂ।
ਜੀ।
ਚਾਈਨਾ ਨਹੀਂ ਚਾਹੁੰਦਾ ਕਿ ਕੋਈ ਇੱਥੇ ਲੜਾਈ ਹੋਵੇ, ਇਸ ਖੇਤਰ ਦੇ ਵਿੱਚ ਕੋਈ ਵੱਡੀ ਬੁਰੀ ਗੱਲ ਹੋਵੇ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਉਹਨਾਂ ਨੇ ਹੁਣ ਪਹਿਲਾਂ ਇਹ ਇੱਕਦਮ ਕੁਛ ਇਲਾਕੇ ਲੈ ਲਏ ਸੀਗੇ ਇੰਡੀਆ ਦੇ, ਤੇ ਉਸ ਤੋਂ ਬਾਅਦ ਇਹ ਹੋਇਆ ਕਿ ਪਾਕਿਸਤਾਨ ਇੰਡੀਆ ਨੇ ਉਹਨਾਂ ਦੀ ਇਕੋਨੋਮੀ ਜੋ ਹੈ ਉਹਨੂੰ ਬੜਾ ਨੁਕਸਾਨ ਪਹੁੰਚਾਇਆ ਸੀ। ਉਹਨਾਂ ਦੀਆਂ ਜੇ ਵੈਬਸਾਈਟਾਂ ਉਹ ਬੰਦ ਕਰ ਦਿੱਤੀਆਂ, ਹੋਰ ਬਹੁਤ ਕੁਝ ਬੰਦ ਕੀਤਾ ਸੀ, ਤੇ ਉਹਨਾਂ ਦਾ ਵਪਾਰ ਘਟਾ ਘਟਾ ਦਿੱਤਾ ਸੀ। ਉਹਦੇ ਨਾਲ ਉਹਨਾਂ ਦਾ ਬਿਜ਼ਨਸ ਇੰਟਰਸਟ ਬਹੁਤ ਸਫਰ ਕਰਦਾ, ਉਹ ਨਹੀਂ ਚਾਹੁੰਦਾ ਕਿ ਹੋਰ ਸਫਰ ਹੋਵੇ।
ਜੀ।
ਮੈਨੂੰ ਨਹੀਂ ਲੱਗਦਾ ਇਹ ਤੋਂ ਵੱਧ ਕੋਈ ਉਹ ਚਾਈਨਾ ਹੋਰ ਇੰਟਰਸਟ ਲਏਗਾ।
ਜੀ। ਜੇ ਗੱਲ ਕੀਤੀ ਜਾਵੇ ਕਿਹੜੇ-ਕਿਹੜੇ ਅਜਿਹੇ ਇਲਾਕੇ ਨੇ ਜਿਹੜੇ ਸੈਂਸਿਟਿਵ ਨੇ ਜਿੱਥੇ ਲੱਗਦਾ ਕਿ ਪਾਕਿਸਤਾਨ ਸ਼ਾਇਦ ਕੋਈ ਅਜਿਹੀ ਕੁਝ ਹਰਕਤ ਕਰ ਸਕਦਾ ਹੈ, ਹਮਲੇ ਵਰਗੀ ਸਥਿਤੀ ਇੱਥੇ ਬਣ ਸਕਦੀ ਹੈ, ਤੁਹਾਡੀ ਨਜ਼ਰ 'ਚੋਂ ਕਿਹੜੇ-ਕਿਹੜੇ ਇਲਾਕੇ ਨੇ?
ਹੁਣ ਮੈਂ ਉਹਨਾਂ ਦੀ ਤਾਂ ਸੋਚ ਨਹੀਂ ਸਕਦਾ, ਪਰ ਮੈਨੂੰ ਇੰਨਾ ਕੀ ਪਤਾ ਹੈ ਕਿ ਜਦ ਇਕਹੱਤਰ ਦੇ ਵਿੱਚ ਇਹਨਾਂ ਦਾ ਜ਼ਿਆਦਾ ਇੰਟਰਸਟ ਪੁੰਛ 'ਚ ਰਿਹਾ ਸੀਗਾ, ਛੰਭ ਜੌੜੀਆਂ 'ਚ ਰਿਹਾ ਸੀ, ਜਾਂ ਖੇਮਕਰਨ ਸੈਕਟਰ, ਤਿੰਨ ਹੀ ਸੀਗੇ ਪੰਜਾਬ ਦੇ ਵਿੱਚ।
ਜੀ। ਜੀ। ਜੀ।
ਖੇਮਕਰਨ ਤਾਂ ਮੈਨੂੰ ਤਾਂ ਮੈਂ ਪੰਜਾਬ 'ਚ ਲੱਗਦਾ ਨਹੀਂ ਕੁਛ ਹੁਣ ਕਰਨਗੇ।
ਜੀ।
ਤੋ ਜੰਮੂ ਕਸ਼ਮੀਰ ਦੇ ਵਿੱਚ ਥੋੜ੍ਹਾ ਮੋਟਾ ਹੋ ਸਕਦਾ, ਖਾਸ ਕਰਕੇ ਪੁੰਛ ਦੇ ਵਿੱਚ ਹੋ ਸਕਦਾ ਜਾਂ ਛੰਭ ਜੌੜੀਆਂ 'ਚ ਹੋ ਸਕਦਾ, ਹੋਰ ਨਹੀਂ ਕਿਤੇ ਕੁਛ ਉਹਨਾਂ ਦਾ ਇੰਟਰਸਟ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਕੁਛ ਕਰਨਗੇ।
ਯਾਨੀ ਕਿ ਕੁਝ ਹਿੱਸਾ ਜੰਮੂ ਕਸ਼ਮੀਰ ਦਾ ਔਰ ਕੁਝ ਹਿੱਸਾ ਪੰਜਾਬ ਦਾ ਜਿੱਥੇ ਤਣਾਅ ਜਿਹੜਾ ਵੱਧ ਸਕਦਾ ਔਰ ਜੰਗ ਦੇ ਮਾਹੌਲ ਦੇ ਵਿੱਚ ਚਪੇਟ ਦੇ ਵਿੱਚ ਆ ਸਕਦੇ ਆ।
ਹਾਂ, ਪਰ ਇਸ ਵੇਲੇ ਪੰਜਾਬ ਦਾ ਤਾਂ ਹੈ ਨਹੀਂ, ਜੰਮੂ ਕਸ਼ਮੀਰ ਦਾ ਤਾਂ ਹੈ ਹੀ, ਬੰਬਾਰਡਮੈਂਟ ਲਗਾਤਾਰ ਹੋ ਰਹੀ ਹੈ, ਜਿੱਥੋਂ ਉਹਨਾਂ ਦਾ ਇਰਾਦਾ ਭਾਂਪਿਆ ਜਾ ਸਕਦਾ ਕਿ ਉਹ ਤਾਂ ਜੰਮੂ ਕਸ਼ਮੀਰ ਦੇ ਵਿੱਚ ਜ਼ਿਆਦਾ ਇੰਟਰਸਟ ਹੋਏਗਾ।
ਜੀ ਜੀ
ਲੇਕਿਨ ਕੀ ਅੱਗੇ ਨੂੰ ਕੀ ਕਰਨਾ ਚਾਹੁੰਦੇ ਆ, ਉਸ ਬਾਰੇ ਕੋਈ ਕੁਝ ਨਹੀਂ ਕਹਿ ਸਕਦਾ, ਅਗਲੇ ਦਾ ਮਾਈਂਡ ਤੋਂ ਪੜ੍ਹਿਆ ਨਹੀਂ ਜਾ ਸਕਦਾ ਨਾ।
ਜੀ।
ਲੇਕਿਨ ਜੋ ਐਕਸ਼ਨ ਹੈ ਉਹਨਾਂ ਤੋਂ ਇਹ ਜ਼ਰੂਰ ਸਾਨੂੰ ਸਾਹਮਣਾ, ਸਾਨੂੰ ਪੂਰੀ ਬਾਰਡਰ ਦੇ ਉੱਤੇ ਲਗਾਤਾਰ ਸਤਰਕ ਹੋਣਾ ਚਾਹੀਦਾ।
ਜੀ
ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹ ਇੱਕਦਮ ਪਾਸ ਆਉਣੀ ਚਾਹੀਦੀ ਹੈ।
ਜੀ ਜੀ
ਸਾਡੇ ਜਿਵੇਂ ਅਗਲੇ ਫਾਰਵਰਡ ਨੇ, ਇਹਨਾਂ ਨੂੰ ਚਾਹੀਦਾ ਕਿ ਸਾਰੀ ਇਨਫੋਰਮੇਸ਼ਨ ਜਿਹੜੇ ਬਾਰਡਰ ਦੇ ਉੱਤੇ ਬੰਦੇ ਬੈਠੇ ਵੀ ਨੇ, ਉਹ ਆਪਣੇ ਜਿਵੇਂ ਤਹਿਸੀਲਦਾਰ ਨੂੰ ਜਾਂ ਡੀਸੀ ਨੂੰ ਮੈਂ ਜਾਂ ਐਸਪੀ ਨੂੰ ਇਨਫੋਰਮੇਸ਼ਨ ਦੇਣ, ਐਸਪੀ ਅੱਗੇ ਪੁਲਿਸ ਨੂੰ ਇਨਫੋਰਮੇਟ, ਜਾਂ ਫੌਜੀ ਨੇੜੇ ਨੇ ਉਹਨਾਂ ਨੂੰ ਦੇ ਦਿਓ।
ਜੀ
ਇਹ ਇਨਫੋਰਮੇਸ਼ਨ ਫਟਾਫਟ ਪਾਸ ਹੋਣੀ ਚਾਹੀਦੀ ਹੈ।
ਜੀ।
ਇਹਦਾ ਕਮਿਊਨੀਕੇਸ਼ਨ ਦੀ ਰਿਹਰਸਲ ਹੋਣੀ ਚਾਹੀਦੀ ਹੈ ਕਿ ਇੱਕ ਦੂਜੇ ਨੂੰ ਜਦ ਕੋਈ ਖਬਰ ਘਟਨਾ ਹੁੰਦੀ ਹੈ, ਉਹ ਕਿਵੇਂ ਪਾਸ ਹੁੰਦੀ ਹੈ ਤੇ ਇੱਕਦਮ ਕਿਵੇਂ ਪਾਸ ਹੁੰਦੀ ਹੈ, ਇਹਦਾ ਜ਼ਰੂਰ ਰਿਹਰਸਲ, ਜਿਵੇਂ ਅੱਜ ਹੁਣ ਰਿਹਰਸਲ ਹੋਣ ਜਾ ਰਹੀ ਹੈ, ਮੌਕ ਡਰਿਲ ਹੈ, ਇਹਦੇ ਵਿੱਚ ਇਹ ਰਿਹਰਸਲ ਜ਼ਰੂਰ ਹੋਣੀ ਚਾਹੀਦੀ ਹੈ।
ਮੌਕ ਡਰਿਲ, ਜਿਸ ਤਰ੍ਹਾਂ ਬਲੈਕ ਆਊਟ ਮੌਕ ਡਰਿਲ।
ਬਾਰਡਰ ਤੋਂ ਬੈਕ ਦਿੱਲੀ ਤੱਕ ਫਟਾਫਟ ਇਨਫੋਰਮੇਸ਼ਨ ਕਿਵੇਂ ਹੁੰਦੀ ਹੈ, ਕਿਉਂਕਿ ਜਦ ਹੁਣ ਜਿਵੇਂ ਮੌਕ ਡਰਿਲ ਹੋਣੀ ਹੈ ਕਿ ਸਾਨੂੰ ਦੇਖੋ ਜਿਵੇਂ ਹਵਾਈ ਜਹਾਜ਼ ਉੱਡਿਆ ਤਾਂ ਪਾਕਿਸਤਾਨ ਚੋਂ, ਤਾਂ ਸਾਡੇ ਜੋ ਫਰੰਟ ਵਾਲੇ ਆ ਉਹ ਤਿਆਰ ਹੋਣੇ ਚਾਹੀਦੇ ਆ, ਰਡਾਰ ਰੂਡਰ ਸਭ ਲੱਗੇ ਹੋਣੇ ਤੇਜ਼ ਹੈ, ਏਡੀ ਵਾਲੇ ਤਿਆਰ ਹੋਣੇ ਚਾਹੀਦੇ ਆ, ਅੱਗੇ ਪਿੱਛੇ ਸਾਡੇ ਬੰਦੇ ਇੱਕਦਮ ਐਕਸ਼ਨ 'ਚ ਹੋਣੇ ਚਾਹੀਦੇ, ਇਨਫੋਰਮੇਸ਼ਨ ਰੈਡੀ ਹੋਣੀ ਚਾਹੀਦੀ ਹੈ।
ਜੀ ਜੀ ਜੀ
ਤੇ ਉਹ ਤੋਂ ਜੋ ਹਵਾਈ ਜਹਾਜ਼ਾਂ ਨੂੰ ਰੋਕਣ ਲਈ ਵੀ ਸਾਡੇ ਹਵਾਈ ਜਹਾਜ਼ ਉੱਡਣੇ ਚਾਹੀਦੇ ਨੇ। ਇਹ ਜੋ ਚੀਜ਼ਾਂ ਨੇ ਸਾਰੀਆਂ ਜੋ ਹੁਣ ਤੱਕ ਇਹ ਰਿਹਰਸਲ ਦੇ ਵਿੱਚ, ਕਿਉਂਕਿ ਇਹ ਬੜਾ ਫਾਇਦਾ ਹੁੰਦਾ ਹੈ ਔਰ ਲੋਕਾਂ ਨੂੰ ਅਵੇਅਰਨੈਸ ਬਹੁਤ ਹੋ ਜਾਂਦੀ ਹੈ।
ਜੀ।
ਔਰ ਖਾਸ ਕਰਕੇ ਸਿਵਲ ਡਿਫੈਂਸ ਵਾਲੇ ਆ, ਇਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਕਿੱਥੇ ਜੋ ਹੈ ਉਹ ਸੇਫਟੀ ਹੈ। ਜਿਵੇਂ ਹੁਣ ਆਪਣੇ ਇੱਥੇ ਬੰਕਰ, ਜਿਵੇਂ ਅਸੀਂ ਜੋ ਇਕਹੱਤਰ ਦੇ ਵਿੱਚ ਸੀ, ਉਦੋਂ ਬੰਕਰ ਬਣੇ ਹੁੰਦੇ ਸੀ, ਬਣਾ ਤੇ ਖੱਡਾਂ ਬਣਾ ਲਏ, ਉਹਦੇ ਵਿੱਚ ਵੜ ਜਾਂਦੇ ਸੀ ਲੋਕੀ।
ਜੀ ਜੀ
ਹੁਣ ਕਿੱਥੇ ਜਾ ਸਕਦੇ ਆ?
ਜੀ
ਹੁਣ ਵੱਧ ਤੋਂ ਵੱਧ ਦੇਖੋ ਆਪਣੇ, ਹੁਣ ਮੈਨੂੰ ਜਿਵੇਂ ਸੋਚਿਆ ਸੀਗਾ ਯੂਕਰੇਨ ਵਾਲੇ ਸੀਗੇ, ਉਹ ਰੇਲ ਅੰਡਰਗਰਾਊਂਡ ਸੀ ਸਾਰਾ, ਜਦ ਬੰਬ ਆਉਂਦੇ ਪਾਉਂਦੇ ਸੀ ਉੱਥੇ ਵੜ ਜਾਂਦੇ ਸੀ।
ਜੀ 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 ਜੀ
ਇਸ ਤਰ੍ਹਾਂ ਆਪਣੇ ਜੋ ਪਿਲ ਪੁਲ ਵੱਡੇ ਵੱਡੇ ਬਣੇ ਆ ਨਾ, ਉਹਨਾਂ ਨੂੰ ਇਸਤੇਮਾਲ ਕੀਤਾ ਜਾ ਸਕਦਾ।
ਜੀ
ਜੋ ਅੰਡਰਗਰਾਊਂਡ ਪੁਲ ਹੈ ਉੱਥੇ ਜਾ ਸਕਦੇ ਨੇ, ਉਹ ਇਹਨਾਂ ਨੂੰ ਇਸਤੇਮਾਲ ਕਰ ਸਕਦੇ ਆ।
ਜੀ ਜੀ
ਇਹੋ ਜਿਹੇ ਸਾਧਨ ਹੈ ਜਿਨ੍ਹਾਂ ਦਾ ਫਾਇਦਾ ਲਿਆ ਜਾ ਸਕਦਾ।
ਜੀ। ਬਹੁਤ ਦੇਰ ਬਾਅਦ ਭਾਰਤ ਅਜਿਹੀ ਸਖਤੀ ਪਾਕਿਸਤਾਨ ਤੇ ਕਰ ਰਿਹਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਮੁੰਬਈ ਦੇ ਵਿੱਚ ਅਟੈਕ ਹੋਇਆ, ਪੁਲਵਾਮਾ ਦਾ ਅਟੈਕ ਹੋਇਆ, ਚਿੱਟੀ ਸਿੰਘਪੁਰਾ ਦਾ ਅਟੈਕ ਸੀ, ਉਹਨਾਂ ਤੋਂ ਬਾਅਦ ਬਦਲੇ ਦੀ ਭਾਵਨਾ ਨਾਲ ਪਾਕਿਸਤਾਨ ਤੇ ਹਮਲਾ ਨਹੀਂ ਹੋਇਆ ਜਾਂ ਪਾਕਿਸਤਾਨ ਦੇ ਜਿਹੜੇ ਟੈਰਰਿਸਟ ਨੇ ਉਸ ਖੇਤਰ ਦੇ ਵਿੱਚ ਰਹਿ ਰਹੇ ਨੇ ਉਹਨਾਂ ਤੇ ਹਮਲਾ ਨਹੀਂ ਹੋਇਆ।
ਹਾਂ,
ਸਿਰਫ ਇਸ ਵਾਰ ਇੰਨੀ ਜ਼ਿਆਦਾ ਸਖਤੀ ਕੀਤੀ ਜਾ ਰਹੀ, ਇਹ ਵੀ ਕੋਈ ਖਾਸ ਕਾਰਨ ਲੱਗਦਾ ਜਾਂ ਭਾਰਤ ਹੁਣ ਅੱਕ ਗਿਆ ਅਜਿਹੀਆਂ ਐਕਟੀਵਿਟੀਜ਼ ਤੋਂ ਔਰ ਚਾਹੁੰਦਾ ਹੈ ਕਿ ਹੁਣ ਅੱਤਵਾਦ ਨੂੰ ਪੂਰਨ ਤੌਰ ਤੇ ਖਤਮ ਕੀਤਾ ਜਾਵੇ?
ਲੋਕਾਂ ਦੇ ਵਿੱਚ ਇੰਨੀ ਭਾਵਨਾ ਸੀ, ਗੁੱਸਾ ਸੀਗਾ ਸਾਰੇ ਆਪੋਜੀਸ਼ਨ ਪਾਰਟੀਆਂ ਨੇ ਕਹਿਤਾ ਨਹੀਂ, ਬਦਲਾ ਲਓ ਔਰ ਠੋਕੋ। ਪਲਾਨ ਕਰਕੇ ਹੀ, ਸਾਰੇ ਲੋਕਾਂ ਨੂੰ ਨਾਲ ਜੋੜ ਕੇ ਹੀ, ਸਾਰਾ ਇੰਡੀਆ ਇਕੱਠਾ ਹੋ ਕੇ ਹੀ ਇਹ ਡਿਸੀਜਨ ਲਿਆ ਗਿਆ ਕਿ ਟੈਰਰਿਜ਼ਮ ਨੂੰ ਖਤਮ ਕੀਤਾ ਜਾਏ।
ਜੀ। ਜੀ ਜੀ ਖਤਮ ਕੀਤਾ ਜਾਵੇ।
ਇਹ ਸਾਰੇ ਇੰਡੀਆ ਦਾ ਡਿਸੀਜਨ ਹੈ, ਇਕੱਲੇ ਇਹ ਨਹੀਂ ਕਿ ਆਪਣਾ ਇੱਕ ਸਰਕਾਰ ਦਾ, ਇੱਕ ਪਾਰਟੀ ਦਾ ਡਿਸੀਜਨ ਹੈ, ਨਹੀਂ, ਸਾਰੀਆਂ ਪਾਰਟੀਆਂ ਇਕੱਠੀਆਂ ਸੀ, ਸਾਰਾ ਇੰਡੀਆ ਇਕੱਠਾ ਸੀ, ਸਾਰਾ ਚਾਹੁੰਦਾ ਸੀ ਕਿ ਇਹ ਜੋ ਨਿਰਮਮ ਹੱਤਿਆ ਹੋਈ ਹੈ, ਇਹ ਨਿਰਮਮ ਹੱਤਿਆ ਦਾ ਬਦਲਾ ਲੈਣਾ ਬਹੁਤ ਜ਼ਰੂਰੀ ਹੈ ਤਾਂ ਕਿ ਇਹ ਅੱਗੇ ਨੂੰ ਨਾ ਹੋਵੇ, ਔਰ ਖਾਸ ਕਰਕੇ ਜੋ ਇਹਨਾਂ ਨੂੰ ਕਰ ਰਹੇ ਨੇ ਉਹਨਾਂ ਨੂੰ ਵੀ ਸੋਧਣਾ ਜ਼ਰੂਰੀ ਹੈ।
ਜੀ। ਤੁਹਾਡੇ ਨਜ਼ਰੀਏ ਮੁਤਾਬਕ ਇਹ ਅੱਤਵਾਦ ਦਾ ਖਾਤਮੇ ਦੀ ਸ਼ੁਰੂਆਤ ਹੈ ਜਾਂ ਪਾਕਿਸਤਾਨ ਦੇ ਨਾਲ ਜੰਗ ਦੀ ਸ਼ੁਰੂਆਤ ਹੈ?
ਨਹੀਂ, ਪਾਕਿਸਤਾਨ ਦੇ ਨਾਲ ਜੰਗ ਦਾ ਤਾਂ ਕੋਈ ਇਰਾਦਾ ਨਹੀਂ ਹੈ।
ਜੀ।
ਬੇਸਿਕਲੀ ਇੰਡੀਆ ਦਾ ਕੋਈ ਇਰਾਦਾ ਨਹੀਂ ਹੈ ਪਾਕਿਸਤਾਨ ਦੇ ਨਾਲ ਜੰਗ ਦਾ, ਲੇਕਿਨ ਇਹ ਟੈਰਰਿਜ਼ਮ ਦੇ ਖਾਤਮੇ ਦੀ ਸ਼ੁਰੂਆਤ ਹੈ। ਜਿਵੇਂ ਹੁਣ ਦੇਖੋ, ਓਬਾਮਾ ਨੂੰ ਆ ਕੇ ਅਮਰੀਕਾ ਨੇ ਮਾਰਿਆ ਇੱਥੇ ਆ ਕੇ ਪਾਕਿਸਤਾਨ 'ਚ, ਤੇ ਉਹ ਇਹ ਜੋ ਹੈ ਸਿਸਟਮ ਚੱਲਦੇ ਰਹਿਣਗੇ, ਔਰ ਇਹ ਟੈਰਰਿਸਟ ਜੇ ਹੁਣ ਸੌ ਮਾਰਤਾ ਤਾਂ ਬਾਕੀ ਦੇ ਨੌ ਸੌ ਵੀ ਜੋ ਹੈ ਖਤਮ ਕਰਨਗੇ ਹੀ ਕਰਨਗੇ।
ਜੀ।
ਹੁਣ ਜਦ ਫੜਿਆ ਇਹ ਕੰਮ, ਤਾਂ ਇਹ ਇਹ ਹੁਣ ਗੱਲਾਂ ਜਿਹੜੀਆਂ ਹੈਗੀਆਂ ਕੰਟੀਨਿਊਸਲੀ ਰਹਿਣਗੀਆਂ।
ਜੀ।
ਜਾਂ ਤਾਂ ਪਾਕਿਸਤਾਨ ਖੁਦ ਕਰ ਲਵੇ, ਉਹਨਾਂ ਫੜ ਕੇ ਸਜ਼ਾ ਦੇ ਦੇਵੇ, ਤੇ ਜਾਂ ਫਿਰ ਇੰਡੀਆ ਨੂੰ ਸਜ਼ਾ ਦੇਣੀ ਪਏਗੀ।
ਜੀ। ਮੌਕ ਡਰਿਲ ਔਰ ਬਲੈਕਆਊਟ ਦਾ ਜਦੋਂ ਐਲਾਨ ਹੁੰਦਾ ਤਾਂ ਕਈ ਲੋਕ ਘਬਰਾ ਵੀ ਰਹੇ ਨੇ, ਪੈਨਿਕ ਹੋ ਰਹੇ ਨੇ ਕਿ ਹੁਣ ਪਤਾ ਨਹੀਂ ਕੀ ਹੋਏਗਾ। ਲੋਕਾਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ ਕਿ?
ਨਹੀਂ ਨਹੀਂ, ਘਬਰਾਉਣ ਦੀ ਤੇ ਡਰਨ ਦੀ ਤਾਂ ਕੋਈ ਗੱਲ ਹੈ ਹੀ ਨਹੀਂ ਨਾ।
ਜੀ।
ਤਾਂ ਮੈਨੂੰ ਨਹੀਂ ਲੱਗਦਾ ਲੁਧਿਆਣਾ ਵਾਲਿਆਂ ਨੂੰ ਜਾਂ ਹੋਰ ਆਸੇ ਪਾਸੇ ਨੂੰ ਜ਼ਿਆਦਾ ਡਰਨ ਦੀ ਲੋੜ ਹੈ, ਲੇਕਿਨ ਤਿਆਰੀ ਤਾਂ ਹੈ ਨਾ, ਜਾਣਕਾਰੀ ਤਾਂ ਹੋਣੀ ਚਾਹੀਦੀ, ਅਗਰ ਹੋ ਗਿਆ ਤਾਂ ਕਿਆ ਪਤਾ ਕਬ ਹੋ ਜਾਏ।
ਜੀ। ਜੀ।
ਤਾਂ ਉਹ ਜਿਹੜੀਆਂ ਸਹੀ ਸੋਚਣੀਆਂ ਪੈਂਦੀਆਂ ਨੇ, ਉਹਦੇ ਲਈ ਤਿਆਰ ਹੋਣਾ ਚਾਹੀਦਾ।
ਜੀ। ਜੀ।
ਤਿਆਰ ਹੋਣਾ, ਰਿਹਰਸਲ ਕਰਨਾ, ਇਹ ਇੱਕ ਬਹੁਤ ਜ਼ਰੂਰੀ ਹੈ।
ਜੀ।
ਉਹਦੇ ਨਾਲ ਜਿਵੇਂ ਕਹਿੰਦੇ ਨੇ ਪੁਰਾਣੇ ਜੰਗਾਲ ਲੱਗੇ ਹਥਿਆਰ ਵੀ ਅਗਰ ਉਹਨੂੰ ਇੱਕ ਵਾਰੀ ਫਾਇਰ ਕਰ ਲਓ ਤਾਂ ਥੋੜ੍ਹੇ ਜਿੰਦਾ ਹੋ ਜਾਂਦੇ ਆ।
ਜੀ।
ਤੋ ਇਹ ਹੁਣ ਕਿੰਨੇ ਸਾਲ ਹੋ ਗਏ ਮੈਨੂੰ ਹੈਗਾ ਪੱਚੀ ਇਕਹੱਤਰ ਤੋਂ ਬਾਅਦ ਜਾਂ ਉਦੋਂ ਬਾਅਦ ਹੁਣ ਲੈ ਲਓ
ਲਗਭਗ ਪਚਵੰਜਾ ਸਾਲ ਦਾ
ਪੰਜਾਹ ਪੰਜਾਹ ਸਾਲ ਦਾ ਫਾਸਲਾ ਹੈ।
ਜੀ।
ਤੋ ਇੰਨੇ ਚਿਰ ਬਾਅਦ ਇਹ ਜੋ ਹੈ ਹੁਣ ਹਥਿਆਰ ਸਾਰਿਆਂ ਨੇ ਅਪਡੇਟ ਤਾਂ ਕਰਨੇ ਹੀ ਹੈ, ਬੰਦਿਆਂ ਦੇ ਦਿਮਾਗ ਵੀ ਤਾਂ ਅਪਡੇਟ ਹੋਣੇ ਚਾਹੀਦੇ ਨੇ ਨਾ।
ਜੀ ਬਿਲਕੁਲ।
ਇਹ ਰਿਹਰਸਲ ਦੇ ਨਾਲ ਲੋਕਾਂ ਦੇ ਦਿਮਾਗ ਵੀ ਅਪਡੇਟ ਹੋ ਜਾਣਗੇ।
ਜੇ ਭਾਰਤ ਦੀ ਗੱਲ ਕੀਤੀ ਜਾਵੇ, ਭਾਰਤ ਪੂਰਨ ਤੌਰ ਤੇ ਕੈਪੇਬਲ ਹੈ ਪਾਕਿਸਤਾਨ ਦੇ ਖਿਲਾਫ?
ਹਾਂ, ਪੱਕਾ ਹੰਡਰਡ ਪਰਸੈਂਟ।
ਜੀ।
ਪਾਕਿਸਤਾਨ ਦੇ ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਬੰਗਲਾਦੇਸ਼ ਦੇ ਵਿੱਚ ਪਾਕਿਸਤਾਨ ਦੇ ਨਾਲ ਕੀ ਕੀਤਾ ਸੀ, ਕਿੰਨੇ ਇਹਨਾਂ ਨੇ ਬੰਦੇ ਜੋ ਹੈ ਕੈਪਚਰ ਕੀਤੇ ਸੀ, ਬਾਅਦ ਛੁਡਾਉਣਾ ਪਿਆ ਸੀ।
ਜੀ। ਜੀ।
ਤੇ ਉਹ ਇਹ ਜਿਹੜਾ ਹੈਗਾ ਹੁਣ ਵੀ ਇੰਡੀਆ ਉਵੇਂ ਹੀ ਕੈਪੇਬਲ ਹੈ, ਉਹ ਤੋਂ ਜ਼ਿਆਦਾ ਕੈਪੇਬਲ ਹੈ, ਤੇ ਕਦੇ ਵੀ ਹਿਲਾ ਸਕਦਾ, ਔਰ ਕਦੇ ਵੀ ਅਗਰ ਪਾਕਿਸਤਾਨ ਹੌਸਲਾ ਕਰੇਗਾ ਕੋਈ ਗਲਤ ਕੰਮ ਕਦਮ ਦਾ ਤਾਂ ਭੁਗਤਣਾ ਪਏਗਾ ਉਹਨੂੰ।
ਜੀ। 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 ਜੀ ਜੀ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
Thank you, ਸ਼ੁਕਰੀਆ।
ਸੋ ਭਾਰਤ ਪਾਕਿਸਤਾਨ ਦੇ ਵਿੱਚ ਵੱਧ ਰਹੇ ਤਣਾਅ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਚਰਚਾ ਕਰਨਲ ਡੀ ਐਸ ਗਰੇਵਾਲ ਹੋਰਾਂ ਦੇ ਨਾਲ ਕੀਤੀ ਔਰ ਕਈ ਅਹਿਮ ਜਿਹੜੇ ਪੱਖ ਉਹਨਾਂ ਨੇ ਦਰਸ਼ਕਾਂ ਦੇ ਸਾਹਮਣੇ ਰੱਖੇ ਕਿ ਸਭ ਤੋਂ ਪਹਿਲਾਂ ਤਾਂ ਜ਼ਰੂਰਤ ਹੈ ਕਿ ਤੁਸੀਂ ਕਿਸੇ ਗੱਲੋਂ ਘਬਰਾਓ ਨਾ, ਕਿਉਂਕਿ ਜੋ ਵੀ ਮੌਕ ਡਰਿਲ ਜਾਂ ਬਲੈਕਆਊਟ ਦਾ ਐਲਾਨ ਹੋਇਆ ਉਹ ਤੁਹਾਡੀ ਹੀ ਸੇਫਟੀ ਵਾਸਤੇ ਹੈ, ਤੁਹਾਡੀ ਤਿਆਰੀ ਦੇ ਲਈ ਹੈ। ਭਾਰਤੀ ਫੌਜ ਪਰਪੱਕ ਹੈ, ਆਪਣੇ ਦੇਸ਼ ਦੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ। ਬਾਕੀ ਜੋ ਵੀ Operation Sindoor ਦੇ ਵਿੱਚ ਹੋਇਆ, ਉਹ ਸਿਰਫ ਔਰ ਸਿਰਫ ਪਾਕਿਸਤਾਨ ਦੇ ਵਿੱਚ ਰਹਿ ਰਹੇ ਅੱਤਵਾਦੀਆਂ ਦੇ ਖਿਲਾਫ ਭਾਰਤ ਦੀ ਸਖਤ ਕਾਰਵਾਈ ਸੀ, ਪਹਿਲਗਾਮ ਹਮਲੇ ਦਾ ਜਵਾਬ ਸੀ। ਔਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਭਾਰਤ ਚਾਹੇ ਉਹ ਥਲ ਸੈਨਾ ਦੀ ਗੱਲ ਹੋਵੇ, ਚਾਹੇ ਜਲ ਸੈਨਾ ਦੀ ਗੱਲ ਹੋਵੇ ਜਾਂ ਹਵਾਈ ਸੈਨਾ ਦੀ ਗੱਲ ਹੋਵੇ, ਭਾਰਤ ਪਰਪੱਕ ਹੈ ਕਿਸੇ ਵੀ ਹਮਲੇ ਦਾ ਜਵਾਬ ਦੇਣ ਦੇ ਲਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।